ਆਪਣੇ ਪੰਜਾਬੀ ਕਲਾਕਾਰਾਂ ਨੇ ਜੋ ਰਿਕਾਰਡ ਸੈੱਟ ਕਰਤੇ, ਉਹ ਤਾਂ ਰਿਕਾਰਡ ਕਦੇ ਟੁੱਟ ਨਹੀਂ ਸਕਦੇ। ਜੇ ਉਹ ਰਿਕਾਰਡ ਟੁੱਟਣਗੇ ਤਾਂ ਉਹ ਆਪ ਤੋੜਨਗੇ ਜਿਨ੍ਹਾਂ ਨੇ ਉਹ ਰਿਕਾਰਡ ਬਣਾਏ ਆ, ਕਿਉਂਕਿ Diljit Dosanjh ਆਏ ਦਿਨ ਨਵਾਂ ਰਿਕਾਰਡ ਬਣਾਉਂਦਾ ਹੈ। Diljit Dosanjh ਦਾ ਇੱਕ ਰਿਕਾਰਡ ਸੀ ਕਿ ਉਸ ਸ਼ੋਅ 'ਚ ਉਹਨੂੰ ਬੁਲਾਇਆ ਗਿਆ ਸੀ ਜਿੱਥੇ ਵੱਡੇ ਵੱਡੇ Hollywood stars ਨੂੰ ਇਨਵਾਈਟ ਕੀਤਾ ਜਾਂਦਾ ਹੈ। ਉਹ ਸੀ Jimmy fellon show, ਜੋ ਅਮਰੀਕਾ ਦਾ ਟੌਪ ਦਾ ਸ਼ੋਅ ਹੈ, ਤੇ ਉਸ ਸ਼ੋਅ 'ਚ ਇਨਵਾਈਟ ਕਰਨ ਲਈ ਵੱਡੀ ਵੱਡੀਆਂ ਹਸਤੀਆਂ, ਵੱਡੇ ਵੱਡੇ ਸੁਪਰਸਟਾਰ ਤਰਸਦੇ ਆ, ਤੇ Diljit Dosanjh ਨੂੰ ਉਸ ਸ਼ੋਅ 'ਚ ਇਨਵਾਈਟ ਕੀਤਾ ਗਿਆ ਸੀ। ਤੇ ਹੁਣ Jimmy fellon show 'ਚ Karan Aujla ਨੂੰ ਇਨਵਾਈਟ ਕੀਤਾ ਜਾਊਗਾ, ਤੇ ਇਹ ਕੋਈ ਛੋਟੀ ਮੋਟੀ ਗੱਲ ਨਹੀਂ। ਹੁਣ Punjabi Music ਤੇ Punjabi Music ਨੂੰ ਪਿਆਰ ਕਰਨ ਵਾਲੇ ਪੂਰੀ ਦੁਨੀਆ 'ਚ ਹੈ, ਤੇ Jimmy fellon show ਰਾਹੀਂ ਜਿਵੇਂ ਪੂਰਾ ਬਾਲੀਵੁੱਡ ਹਿੱਲ ਗਿਆ ਸੀ ਕਿ Diljit Dosanjh Jimmy fellon show ਜਾ ਕੇ ਆਇਆ, ਤੇ ਹੁਣ Karan Aujla, ਜੋ ਕੋਈ ਛੋਟਾ ਮੋਟਾ ਸਟਾਰ ਨਹੀਂ ਹੈ, ਉਹਦੇ ਵੀ ਗਾਣੇ ਬਾਲੀਵੁੱਡ 'ਚ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਆ। ਬਾਲੀਵੁੱਡ 'ਚ ਉਹਨੇ ਗਾਣੇ ਗਾਏ ਵੀ ਆ ਫਿਲਮਾਂ 'ਚ ਤੇ ਉਹ ਸੁਪਰ ਡੂਪਰ ਹਿੱਟ ਰਹੇ ਆ, ਤੇ ਪੰਜਾਬੀ ਗਾਣੇ ਉਹਦੇ ਜੋ ਆਏ ਆ ਉਹਨਾਂ ਦੀ ਤਾਂ ਗੱਲ ਹੀ ਛੱਡ ਦਿਓ। Diljit Dosanjh ਨੂੰ ਤਾਂ ਆਪਾਂ ਇਸ ਸ਼ੋਅ 'ਚ ਦੇਖਿਆ ਸੀ ਕਿ ਉਹਨੇ ਕਿਸ ਤਰੀਕੇ ਨਾਲ ਪਰਫਾਰਮ ਕੀਤਾ, ਕਿਵੇਂ ਆਪਣੀ ਇੱਕ ਇਮੇਜ ਬਣਾਈ ਹੈ, ਕਿਵੇਂ ਤੁਰਲੇ ਵਾਲੀ ਪੱਗ ਬੰਨ੍ਹ ਕੇ ਤੇ ਕੁੜਤਾ ਚਾਦਰਾ ਲਾ ਕੇ ਉਹ ਉਸ ਸ਼ੋਅ 'ਚ ਗਿਆ ਸੀ, ਤੇ ਉਸੇ ਤਰੀਕੇ ਨਾਲ ਉਹਨੇ ਉੱਥੇ ਜਾ ਕੇ ਪਰਫਾਰਮ ਵੀ ਕੀਤਾ। ਤੇ ਹੁਣ Karan Aujla ਤੇ ਦੇਖਣਾ ਹੋਊਗਾ ਕਿ Karan Aujla ਦੀ ਦਿੱਖ ਕਿਵੇਂ ਦੀ ਹੁੰਦੀ ਹੈ, Karan Aujla ਕਿਸ ਤਰੀਕੇ ਨਾਲ ਆਪਣੇ Punjabi Music ਨੂੰ ਤੇ ਪੰਜਾਬੀਅਤ ਨੂੰ ਉੱਥੇ ਰਿਪਰੈਜ਼ੈਂਟ ਕਰਦਾ ਹੈ। Diljit Dosanjh ਨਾਲ ਜਦੋਂ ਕੋਈ ਵੀ ਇੰਟਰਵਿਊ ਹੁੰਦੀ ਹੈ, ਉਸ ਇੰਟਰਵਿਊ 'ਚ ਦੁਸਾਂਝਾਂ ਵਾਲਾ ਪੰਜਾਬੀ 'ਚ ਜ਼ਰੂਰ ਗੱਲ ਕਰਦਾ ਹੈ, ਤੇ Karan Aujla ਦਾ ਵੀ ਦੇਖਣਾ ਹੋਊਗਾ ਕਿ Karan Aujla ਆਪਣੀ ਪੰਜਾਬੀ ਬੋਲੀ ਨੂੰ ਕਿਸ ਲੈਵਲ ਤੱਕ ਲੈ ਕੇ ਜਾਂਦਾ ਹੈ। ਤੇ ਇਹਨਾਂ ਪੰਜਾਬੀ ਸਟਾਰਸ ਦਾ ਲੈਵਲ ਕੀ ਹੈ, ਉਹ ਹੁਣ ਹਾਲੀਵੁੱਡ ਵੀ ਜਾਣ ਚੁੱਕਿਆ ਤੇ ਬਾਲੀਵੁੱਡ ਨੂੰ ਤਾਂ ਪਹਿਲਾਂ ਤੋਂ ਪਤਾ ਸੀ। ਬਾਕੀ ਮੁੱਕਦੀ ਗੱਲ ਇਹ ਹੈ ਕਿ ਕੋਈ ਵੀ ਚੀਜ਼ ਰਾਤੋਂ ਰਾਤ ਨਹੀਂ ਹੁੰਦੀ, ਉਹਦੇ ਪਿੱਛੇ ਬਹੁਤ ਚਿਰਾਂ ਦੀ ਮਿਹਨਤ ਲੁਕੀ ਹੁੰਦੀ ਹੈ। ਤੇ ਜੇ Diljit Dosanjh ਵਰਗੇ ਸਟਾਰਸ ਨੇ, Karan Aujla ਵਰਗੇ ਨੇ, ਤੇ ਹੋਰ ਕਿੰਨੇ ਹੀ ਸਿੰਗਰ ਨੇ, ਕਿੰਨੇ ਹੀ ਐਕਟਰਸ ਨੇ, ਜੇ ਉਹਨਾਂ ਨੇ ਕਿਸੇ ਵੇਲੇ ਆਪਣੀ ਮਿਹਨਤ ਸ਼ੁਰੂ ਕੀਤੀ ਤੇ ਉਸ ਮਿਹਨਤ ਨੂੰ ਜਾਰੀ ਰੱਖਿਆ, ਅੱਜ ਉਸ ਚੀਜ਼ ਦੇ ਇਹ ਰਿਜ਼ਲਟ ਆ ਰਹੇ ਨੇ। ਤੇ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਹੋਰ ਐਵੇਂ ਦੀਆਂ ਨਵੀਂ ਐਂਟਰਟੇਨਿੰਗ ਵੀਡੀਓਜ਼ ਦੇਖਣ 'ਚ ਤੁਸੀਂ ਇੰਟਰਸਟਿਡ ਹੋ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ, ਕਿਉਂਕਿ ਹਰ ਰੋਜ਼ ਨਵੀਆਂ ਤੋਂ ਨਵੀਆਂ ਅਪਡੇਟ ਸਾਡੇ ਚੈਨਲ ਤੇ ਤੁਹਾਨੂੰ ਦੇਖਣ ਨੂੰ ਜ਼ਰੂਰ ਮਿਲਣਗੀਆਂ। ਤਾਂ ਮਿਲਦੇ ਹਾਂ ਜੀ ਆਪਾਂ ਇਸੇ ਚੈਨਲ ਤੇ ਅਗਲੀ ਐਂਟਰਟੇਨਿੰਗ ਵੀਡੀਓ ਦੇ ਨਾਲ।